ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਧੰਨ ਧੰਨ ਬਾਬਾ ਅਮਰਦਾਸ ਜੀ, ਧੰਨ ਧੰਨ ਬਾਬਾ ਜਿਉਣ ਦਾਸ ਜੀ, ਉਹਨਾਂ ਦੀ ਸਾਲਾਨਾ ਬਰਸੀ ਨੂੰ ਮੁੱਖ ਰੱਖਦੇ ਹੋਏ ਜੋ ਸਾਡੇ ਨਗਰ ਦੀ ਬਾਬਾ ਜੀ ਨੇ ਮੋੜੀ ਗੱਡੀ ਸੀ, ਬਹੁਤ ਪੁਰਾਣੇ ਸਮੇਂ ਤੋਂ ਬਾਬਾ ਜੀ ਦੀ ਯਾਦ ਦੇ ਵਿੱਚ ਜੋ ਸਾਉਣ ਦੇ ਵਿੱਚ ਪਹਿਲਾ ਮੰਗਲਵਾਰ ਆਉਂਦਾ, ਉਸ ਦਿਨ ਸਾਲਾਨਾ ਬਰਸੀ ਤੇ ਜੋੜ ਮੇਲੇ ਬਾਬਾ ਜੀ ਦੇ ਮਨਾਏ ਜਾਂਦੇ ਆ। ਸਾਰੀ ਸਮੂਹ ਸੰਗਤ ਨੂੰ, ਨਗਰ ਨੂੰ, ਇਲਾਕੇ ਨੂੰ, ਜੋ ਦੇਸਾਂ ਪ੍ਰਦੇਸਾਂ ਦੇ ਵਿੱਚ ਸਾਡੀ ਸੰਗਤ ਰਹਿੰਦੀ ਹੈ, ਬੱਚਿਆਂ ਨੂੰ ਬੇਨਤੀ ਹੈ ਕਿ ਭਾਈ 20 ਜੁਲਾਈ ਵਾਲੇ ਦਿਨ, ਦਿਨ ਐਤਵਾਰ, ਸ੍ਰੀ ਅਖੰਡ ਪਾਠ ਪ੍ਰਕਾਸ਼ ਹੋਣਗੇ ਤੇ ਨਾਲ ਭਾਈ ਜੋ ਭੋਗ ਹੈ ਬਾਬਾ ਜੀ ਦੇ 22 ਜੁਲਾਈ ਨੂੰ ਦਿਨ ਮੰਗਲਵਾਰ ਤੇ ਬਾਬਾ ਜੀ ਦੇ ਸਥਾਨ ਤੇ ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ। ਸਮੂਹ ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸੰਗਤ ਬਾਬਾ ਜੀ ਦੇ ਦਰ ਤੇ ਪਹੁੰਚਣ ਦੀ ਕਿਰਪਾਲਤਾ ਕਰਨ, ਕਿਉਂਕਿ ਬਹੁਤ ਵੱਡਾ ਨਗਰ ਦਾ, ਇਲਾਕੇ ਦਾ, ਦੇਸਾਂ ਪ੍ਰਦੇਸਾਂ ਦੇ ਵਿੱਚ ਸੰਗਤ ਬਾਬਾ ਜੀ ਦੀ ਬਰਸੀ ਮਨਾਉਣ ਵਾਸਤੇ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤ ਆਉਂਦੀ ਹੈ। ਮੈਂ ਸਾਰੀ ਸੰਗਤ ਨੂੰ, ਸਾਰੇ ਨਗਰ ਨੂੰ, ਇਲਾਕੇ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਦੇ ਸਥਾਨ ਤੇ ਪਹੁੰਚ ਕੇ ਗੁਰੂ ਘਰ ਦੀਆਂ ਸੇਵਾਵਾਂ ਕਰਕੇ, ਮਾਇਆ ਕਰਕੇ, ਰਸਦਾਂ ਕਰਕੇ ਗੁਰੂ ਘਰ ਦੀਆਂ ਸੇਵਾ ਕਰਨ। ਤੇ ਕਿਉਂਕਿ ਜੋ ਬਰਸੀ ਮਨਾਈ ਜਾਂਦੀ ਹੈ, ਇਹ ਬਾਬਾ ਜੀ ਦੇ ਬੜੇ ਸਾਡੇ ਨਗਰ ਦੇ ਵਿੱਚ ਕੱਲੇ ਕੱਲੇ ਬੱਚੇ ਨੂੰ ਉਤਸ਼ਾਹ ਤੇ ਸਾਰੀ ਸੰਗਤ 3 ਦਿਨ ਪੂਰੀ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਹੈ। ਨਾਲ ਮੈਂ ਸੰਗਤ ਨੂੰ ਬਾਬਾ ਜੀ ਦੇ ਜੋੜ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਵੀ ਦਿੰਦਾ, ਵਧਾਈਆਂ ਵੀ ਦਿੰਦਾ ਤੇ ਨਾਲ ਮੈਂ ਸਾਰੀ ਸੰਗਤ ਨੂੰ ਬੇਨਤੀ ਇਹ ਕਰਦਾ ਕਿ 3 ਦਿਨ ਭਾਈ ਵੱਧ ਤੋਂ ਵੱਧ ਸੇਵਾ ਕਰਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਤੇ ਸਾਲਾਨਾ ਬਰਸੀ ਦੇ ਵਿੱਚ ਪਹੁੰਚ ਕੇ ਜੋ 22 ਤਰੀਕ ਵਾਲੇ ਦਿਨ ਸਾਡੇ ਕਵੀਸ਼ਰੀ ਜਥੇ ਕੀਤੇ ਵੇ ਆ, ਉਹਨਾਂ ਨੂੰ ਸਮਾਂ ਦਿੱਤਾ ਜਾਊ, ਜੋ ਕਿ ਹੋਰ ਜੋ ਕਵੀਸ਼ਰ ਹੈ ਉਹਨਾਂ ਨੂੰ ਸਮੇਂ ਦੇ ਹਿਸਾਬ ਨਾਲ ਕੋਈ ਟਾਈਮ ਜਾਂ ਭਾਈ ਬਣੂਗਾ ਦਿੱਤਾ ਜਾਊਗਾ, ਨਹੀਂ ਮੈਂ ਉਹਨਾਂ ਤੋਂ ਵੀ ਮਾਫੀ ਮੰਗਦਾ। ਇਹ ਸਾਰੀ ਸੰਗਤ ਨੂੰ ਬੇਨਤੀ ਹੈ ਜੀ ਤੇ ਬਹੁਤ ਬਹੁਤ ਧੰਨਵਾਦ।
ਜੋ ਬਬਲੀ ਪੱਤਰਕਾਰ ਹੈ, ਇਹ ਵੀ ਗੁਰੂ ਘਰ ਦਾ ਸੇਵਾਦਾਰ ਹੈ ਸਾਡੇ ਨਗਰ ਦੇ ਵਿੱਚ। ਇਹਨਾਂ ਵੱਲੋਂ ਵੀ ਹਰ ਥਾਂ ਤੇ ਤੇ ਸਾਡੇ ਸਾਂਝੇ ਥਾਵਾਂ ਤੇ ਇਹਨਾਂ ਵੱਲੋਂ ਵੀ ਸੇਵਾ ਕੀਤੀ ਜਾਂਦੀ ਹੈ। ਸੱਚੇ ਪਾਤਸ਼ਾਹ ਬਾਬਾ ਜੀ ਦੀ ਇਹਨਾਂ ਤੇ ਮਿਹਰ, ਬੜੀ ਕਿਰਪਾ। ਇਹ ਵੀ ਹਰ ਸਾਲ ਵੱਧ ਤੋਂ ਵੱਧ ਸੇਵਾ ਕਰਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।